ਅਸੀਂ ਵੀਰ ਜੀ ਪਿਛਲੇ 15 ਸਾਲਾਂ ਤੋਂ ਨਰੇਗਾ ਕਰਮਚਾਰੀ ਯੂਨੀਅਨ ਦੇ ਤੌਰ ਤੇ ਨਰੇਗਾ ਦੇ ਵਿੱਚ ਜਿਹੜੇ ਪਿੰਡਾਂ ਵਿੱਚ ਕੰਮ ਹੁੰਦੇ ਨੇ, ਉਹ ਕੰਮ ਕਰਵਾ ਰਹੇ ਹਾਂ, ਪਿੰਡਾਂ ਦੇ ਵਿੱਚ ਕੰਮ ਕਰਵਾ ਰਹੇ ਹਾਂ, ਪਰ ਸਰਕਾਰ ਸਾਡੀ ਇੱਕ ਵੀ ਮੰਗ ਮੰਨਣ ਲਈ ਮਨਜ਼ੂਰ ਨਹੀਂ ਹੈ। ਇਸ ਤੋਂ ਪਹਿਲਾਂ ਜਿਹੜੇ ਸਰਕਾਰਾਂ ਸੀ, ਉਹਨਾਂ ਨੇ ਵੀ ਸਾਨੂੰ ਲਾਰਿਆਂ ਵਿੱਚ ਰੱਖਿਆ ਤੇ ਜਿਹੜੀ ਭਗਵੰਤ ਮਾਨ ਸਰਕਾਰ ਆ, ਇਹਨੇ ਵੀ ਸਾਨੂੰ ਲਾਰਿਆਂ ਵਿੱਚ ਰੱਖਿਆ। ਅਸੀਂ ਇਹਨਾਂ ਨੂੰ ਟਾਈਮ ਟਾਈਮ ਦੇ ਉੱਪਰ ਮੰਗ ਪੱਤਰ ਦੇ ਕੇ ਅਸੀਂ ਇਹਨੂੰ ਜਾਣੂ ਕਰਵਾਇਆ ਕਿ ਅਸੀਂ ਜਿਹੜੇ ਪਿੰਡਾਂ ਦੇ ਵਿੱਚ ਕੰਮ ਕਰਵਾ ਰਹੇ ਹਾਂ, ਸਾਡੀ ਮੰਗ ਜਾਇਜ਼ ਆ, ਸਾਡੀ ਮੰਗ ਨੂੰ ਮੰਨੋ। ਪਰ ਇਹਨਾਂ ਨੇ ਸਾਡੇ ਨਾਲ ਨਾ ਕੋਈ ਮੀਟਿੰਗ ਕੀਤੀ ਆ, ਨਾ ਸਾਨੂੰ ਕੋਈ ਮੀਟਿੰਗ ਦਾ ਸਮਾਂ ਦਿੱਤਾ। ਹਾਂ, ਉਸ ਤੋਂ ਪਹਿਲਾਂ ਜਦੋਂ ਸਰਕਾਰ ਨੇ ਇੱਕ ਪਾਲਿਸੀ ਬਣਾਈ ਹੈ ਇਹਨਾਂ ਦੀ, ਜੋ ਇਹਨਾਂ ਨੇ ਕੱਚੇ ਮੁਲਾਜ਼ਮ ਨੂੰ ਪੱਕੇ ਕਰਨੇ ਜੋ ਪਾਲਿਸੀ ਬਣਾਈ ਆ, ਉਹ ਪਾਲਿਸੀ ਦੇ ਅੰਡਰ ਜੋ ਇਹਨਾਂ ਸ਼ਰਤਾਂ ਰੱਖੀਆਂ, ਉਹ ਅਸੀਂ ਸਾਰੇ ਸ਼ਰਤਾਂ ਪੂਰੀਆਂ ਕਰ ਰਹੇ ਹਾਂ। ਸਾਡੇ ਡਾਕੂਮੈਂਟ ਵੈਰੀਫਿਕੇਸ਼ਨ ਹੋ ਗਏ, ਸਾਡਾ ਜੋ ਪਿਛਲਾ ਡਾਟਾ ਸੀ ਸਾਰਾ ਵੈਰੀਫਿਕੇਸ਼ਨ ਹੋ ਗਿਆ, ਵਿੱਤ ਵਿਭਾਗ ਕੋਲੋਂ, ਪਰਸੋਨਲ ਵਿਭਾਗ ਕੋਲੋਂ ਸਾਰਾ ਕੁਝ ਪਾਸ ਹੋ ਕੇ ਵਿਭਾਗ ਕੋਲੇ ਪਿਆ, ਪਰ ਵਿਭਾਗ ਸਾਨੂੰ ਜਿਹੜਾ ਸਾਡਾ ਹੈਗਾ ਉਹ ਸਾਨੂੰ ਲੈਟਰ ਨਹੀਂ ਦੇ ਰਿਹਾ। ਪਤਾ ਨਹੀਂ ਇਹਦੇ ਵਿੱਚ ਕੀ ਉਹਨਾਂ ਦੀ ਮਨ ਹੈ ਜਾਂ ਪਤਾ ਨਹੀਂ ਕਿਉਂ ਨਹੀਂ ਦੇ ਰਿਹਾ। ਤੇ ਜਦੋਂ ਅਸੀਂ ਉਹਨਾਂ ਨਾਲ ਮੰਗ ਕਰਦੇ ਹਾਂ ਤਾਂ ਸਾਨੂੰ ਕਦੇ ਕੋਈ ਲਾਰਾ ਲਾ ਦਿੰਦੇ ਨੇ, ਕਦੇ ਕੋਈ ਲਾਰਾ ਲਾ ਦਿੰਦੇ ਨੇ। ਸਭ ਤੋਂ ਵੱਡੀ ਤਰਾਸਦੀ ਸਾਡੇ ਨਾਲ ਇਹ ਹੋਈ ਆ ਕਿ ਜਦੋਂ ਸਾਡਾ ਕੋਈ ਵੀ ਮੰਤਰੀ, ਸਾਡਾ ਪੰਚਾਇਤ ਵਿਭਾਗ ਦਾ ਮੰਤਰੀ ਕੋਈ ਮੰਗ ਮੰਨਣ ਲਈ ਮਨਜ਼ੂਰ ਹੁੰਦਾ ਤਾਂ ਉਹਦੀ ਬਦਲੀ ਕਰ ਦਿੱਤੀ ਜਾਂਦੀ ਹੈ। ਹੁਣ ਤੱਕ 3 ਤੋਂ 4 ਮੰਤਰੀ ਨੇ ਜਿਹੜੇ ਉਹ ਬਦਲੇ ਗਏ ਨੇ। ਤੇ ਜਦੋਂ ਅਸੀਂ ਨਵੇਂ ਮੰਤਰੀ ਕੋਲੇ ਜਾਂਦੇ ਹਾਂ ਤੇ ਸਾਨੂੰ ਉਹੀ ਲਾਰਾ ਮਿਲਦਾ ਕਿ ਕੋਈ ਗੱਲ ਨਹੀਂ ਜੀ, ਮੈਂ ਇਸ ਦੇ ਬਾਰੇ ਗੌਰ ਕਰਦਾ, ਮੈਨੂੰ ਅਜੇ ਕੋਈ ਜਾਣਕਾਰੀ ਨਹੀਂ।
ਤੇ ਹੁਣ ਅੱਜ ਕੀ ਚੇਤਾਵਨੀ ਦਿੱਤੀ ਪੰਜਾਬ
ਅੱਜ ਅਸੀਂ ਦੇਖੋ ਜੀ, ਪੰਜਾਬ ਸਰਕਾਰ ਦੇ ਜੋ ਇਹਨਾਂ ਨੇ 3 ਸਾਲਾਂ ਸਾਨੂੰ ਲਾਰੇ ਲਾਏ ਨੇ, ਅਸੀਂ ਉਹ ਲਾਰਿਆਂ ਦੀ ਪੰਡ ਇੱਥੇ ਫੂਕ ਕੇ ਚੱਲੇ ਹਾਂ, ਡੀਸੀ ਸਾਹਿਬ ਨੂੰ ਮੰਗ ਪੱਤਰ ਦੇ ਕੇ ਚੱਲੇ ਹਾਂ। ਤੇ ਹੁਣ ਇਹ ਆ ਵੀ ਜੇਕਰ ਸਾਨੂੰ ਕੋਈ ਜਲਦੀ ਤੋਂ ਜਲਦੀ ਸਾਡੀ ਕੋਈ ਮੰਗ ਪੂਰੀ ਨਹੀਂ ਕਰਦੇ ਤਾਂ ਅਸੀਂ 18 ਤਰੀਕ ਨੂੰ ਮੰਗਲਵਾਰ ਨੂੰ ਅਸੀਂ ਮੋਹਾਲੀ ਭਵਨ ਵਿਖੇ ਨਰੇਗਾ ਜਿਹੜੇ ਲੇਬਰ ਅਸੀਂ ਨੂੰ ਨਾਲ ਲਿਜਾ ਕੇ ਵੱਡਾ ਧਰਨਾ ਲਾਵਾਂਗੇ, ਨਾਲ ਸਾਡੇ ਨਾਲ ਭਰਾਤਰੀ ਜਥੇਬੰਦੀਆਂ ਵੀ ਹੋਣਗੀਆਂ। ਤੇ ਜੇਕਰ ਉੱਥੇ ਵੀ ਸਾਡੀ ਕੋਈ ਮੰਗ ਨਹੀਂ ਮੰਨੀ ਜਾਂਦੀ ਤਾਂ ਅਸੀਂ ਪੱਕੇ ਤੌਰ ਤੇ ਜਦੋਂ ਧਰਨਾ ਲਾ ਕੇ ਬੈਠਾਂਗੇ।
ਹਾਂਜੀ।
ਹਾਂਜੀ, ਅਸੀਂ ਨਰੇਗਾ ਮੁਲਾਜ਼ਮ।
ਭਾਜੀ, ਕੀ ਨਾਮ?
ਮੇਰਾ ਨਾਮ ਰਮਨਦੀਪ ਸਿੰਘ।
ਭਾਜੀ, ਕੀ ਕਹਿਣਾ ਚਾਹੋਗੇ ਜਿਹੜਾ ਅੱਜ ਧਰਨਾ ਲਾਇਆ?
ਅੱਜ ਅਸੀਂ ਸਰਕਾਰ ਦੇ ਡੀਸੀ ਸਾਹਿਬ ਨੂੰ ਮੰਗ ਪੱਤਰ ਦਿੱਤਾ ਤੇ ਇੱਕ ਸਰਕਾਰ ਦੇ ਝੂਠੇ ਲਾਰਿਆਂ ਦੀ ਪੰਡ ਨੂੰ ਫੂਕਿਆ। ਹਾਂਜੀ, ਤੇ ਅਸੀਂ ਦੱਸਣਾ ਚਾਹੁੰਦੇ ਹਾਂ ਤੁਹਾਡੇ ਮਾਧਿਅਮ ਰਾਹੀਂ ਕਿ ਸਾਨੂੰ 16 ਸਾਲ ਹੋ ਗਏ ਲਗਭਗ ਇਸ ਡਿਪਾਰਟਮੈਂਟ 'ਚ ਕੱਚੇ ਮੁਲਾਜ਼ਮਾਂ ਨਾਲ ਕੰਟਰੈਕਟ ਬੇਸ ਤੇ ਨੌਕਰੀ ਕਰ ਰਹੇ ਹਾਂ। ਸਰਕਾਰ ਕੋਲ ਸਾਰੀਆਂ ਫਾਈਲਾਂ ਗਈਆਂ ਹੋਈਆਂ, ਸਾਰਾ ਕੁਝ ਹੋਇਆ ਹੋਇਆ, ਪਰ ਸਾਨੂੰ ਲਾਰੇ ਤੇ ਲਾਰੇ ਲਾ ਰਹੇ ਆ, ਕੋਈ ਸਾਨੂੰ ਪੱਕਾ ਨਹੀਂ ਕਰ ਰਹੇ। ਤੇ ਜਿੰਨੀ ਵਾਰੀ ਵੀ ਮੀਟਿੰਗ ਦਿੰਦੇ ਆ, ਉਨੀ ਵਾਰੀ ਲਾਰੇ ਲਾ ਕੇ ਭੇਜ ਦਿੰਦੇ ਆ। ਜਦ ਕਿ ਸਰਕਾਰ ਆਉਣ ਤੋਂ ਪਹਿਲਾਂ ਜਦੋਂ ਕੁਲਤਾਰ ਸਿੰਘ ਸੰਧਵਾਂ ਜੀ ਨੇ, ਉਹਨਾਂ ਨੇ ਕਿਹਾ ਸੀ ਵੀ ਨਰੇਗਾ ਮੁਲਾਜ਼ਮ ਪਿੰਡਾਂ ਦੇ ਵਿਕਾਸ ਕਰਾਉਂਦੇ ਨੇ, ਪਿੰਡਾਂ ਦੇ ਵਿਕਾਸ ਦੀ ਰੀੜ੍ਹ ਦੀ ਹੱਡੀ ਆ। ਉਹਨਾਂ ਦੇ ਅੱਜ ਵੀ ਬਿਆਨ ਹੈਗੇ ਨੇ ਸਾਰੇ ਪਾਸੇ। ਬਟ ਹੁਣ ਜਦੋਂ ਸਰਕਾਰ ਆ ਗਈ ਤਾਂ ਉਹਨਾਂ ਨੂੰ ਮਿਲਿਆ ਗਿਆ, ਤਾਂ ਉਹ ਅੱਜ ਲਾਰੇ ਤੇ ਲਾਰੇ ਲਾ ਰਹੇ ਆ, ਕੋਈ ਰਾਹ ਨਹੀਂ ਦੇ ਰਹੇ। ਪਰਸੋਨਲ ਕੋਲ ਫਾਈਲ ਪਈ ਆ, ਕੋਈ ਸਾਨੂੰ ਉਹ ਨਹੀਂ ਕਰ ਰਹੇ, ਸਿਰਫ ਨੋਟੀਫਿਕੇਸ਼ਨ ਰਹਿੰਦਾ, ਨੋਟੀਫਿਕੇਸ਼ਨ ਹੀ ਨਹੀਂ ਕਰ ਰਹੇ।
ਹਾਂਜੀ, ਮੈਂ ਜ਼ਿਲ੍ਹਾ ਪ੍ਰਧਾਨ ਸੰਦੀਪ ਸਿੰਘ।
ਹਾਂਜੀ ਭਾਜੀ, ਕੀ ਨਾਮ?
ਮੈਂ ਜ਼ਿਲ੍ਹਾ ਪ੍ਰਧਾਨ ਸੰਦੀਪ ਸਿੰਘ, ਨਰੇਗਾ ਕਰਮਚਾਰੀ ਯੂਨੀਅਨ।
ਅੱਜ ਧਰਨਾ ਲਾਇਆ ਡੀਸੀ ਆਫਿਸ ਦੇ ਬਾਹਰ, ਕੀ ਕਹਿਣਾ ਚਾਹੋਗੇ?
ਦੇਖੋ, ਜਦੋਂ ਸਰਕਾਰ ਇਹ ਹੋਂਦ ਚ ਆਈ ਸੀ, ਉਸ ਤੋਂ ਪਹਿਲਾਂ ਸਾਡੀ ਸੀਐਮ ਸਾਹਿਬ ਨਾਲ ਮੀਟਿੰਗ ਹੋਈ ਕਈ ਵਾਰੀ।
ਉਹਨਾਂ ਨੇ ਇਹ ਵਿਸ਼ਵਾਸ ਦਿਵਾਇਆ ਸਾਨੂੰ ਵੀ ਜਦੋਂ ਵੀ ਅਸੀਂ ਸਰਕਾਰ ਦੇ ਵਿੱਚ ਆਵਾਂਗੇ ਤਾਂ ਜਿਹੜਾ ਹਰਾ ਪੈਨ ਆ ਇਹ ਕੱਚੇ ਮੁਲਾਜ਼ਮਾਂ ਵਾਸਤੇ ਚੱਲੂਗਾ। ਪਰ ਉਹ ਮੈਨੂੰ ਲੱਗਦਾ ਹਜਾ ਜਿਹੜਾ ਹਰਾ ਪੈਨ ਆ ਉਹ ਸ਼ਾਇਦ ਕੰਪਨੀ ਤੋਂ ਕਦੇ ਬਣਿਆ ਹੀ ਨਹੀਂਗਾ ਜਾਂ ਮਹਿੰਗਾ ਬਹੁਤ ਆ। ਅਸੀਂ ਤਾਂ ਉਹਨਾਂ ਨੂੰ ਬੇਨਤੀ ਕਰਾਂਗੇ, ਅਸੀਂ ਉਹ ਪੈਨ ਅਸੀਂ ਲੈ ਕੇ ਵੀ ਦੇ ਦਾਂਗੇ ਸੀਐਮ ਸਾਹਿਬ ਨੂੰ, ਜੇਕਰ ਉਹ ਸਾਡੇ ਜਿਹੜੇ ਨੋਟੀਫਿਕੇਸ਼ਨ ਉਹਨਾਂ ਸਾਈਨ ਕਰ ਦੇਣ, ਕਿਉਂਕਿ ਪਰਸਨਲ ਡਿਪਾਰਟਮੈਂਟ ਤੋਂ ਸਾਡੀਆਂ ਫਾਈਲਾਂ ਪਾਸ ਹੋ ਚੁੱਕੀਆਂ ਨੇ। ਜਿਹੜੇ ਸਾਡੇ ਡਿਪਾਰਟਮੈਂਟ ਦੇ ਆਲਾ ਅਧਿਕਾਰੀ ਨੇ, ਪਤਾ ਨਹੀਂ ਉਹ ਨਹੀਂ ਚਾਹੁੰਦੇ ਵੀ ਇਹ ਮੁਲਾਜ਼ਮ ਪੱਕੇ ਹੋਣ, ਕਿਉਂਕਿ ਜਦ ਕਿ 90% ਜਿਹੜੇ ਕੰਮ ਨੇ ਪਿੰਡਾਂ ਦੇ, ਗਲੀਆਂ ਨਾਲੀਆਂ ਦੇ, ਛੱਪੜਾਂ ਦੇ, ਪਾਰਕਾਂ ਦੇ, ਬੂਟੇ ਲਗਾਉਣੇ, ਦਰਖਤ ਲਗਾਉਣੇ, ਉਹ ਸਾਰੇ ਕੰਮ ਨਰੇਗਾ ਰਾਹੀਂ ਹੋ ਰਹੇ ਨੇ। ਇੱਥੋਂ ਤੱਕ ਕਿ ਜਿਹੜੇ ਨਹਿਰੀ ਵਿਭਾਗ 'ਚ ਜਿਹੜੇ ਸੀਐਮ ਸਾਹਿਬ ਕਹਿ ਰਹੇ ਨੇ ਅਸੀਂ 90% ਜਿਹੜਾ ਪਾਣੀ ਆ ਖੇਤਾਂ ਨੂੰ ਨਾਲਿਆਂ ਦੇਣਾ, ਨਹਿਰਾਂ ਪਾਣੀ ਦੇਣਾ ਸੀ, ਪਰ ਉਹ ਕੰਮ ਵੀ ਅਸੀਂ ਕਰਾ ਰਹੇ ਹਾਂ, ਸਾਡੇ ਰਾਹੀਂ ਹੋ ਰਿਹਾ। ਤੇ ਪਰ ਇਹਨਾਂ ਨੂੰ ਨਰੇਗਾ ਜਿਹੜੇ ਮੁਲਾਜ਼ਮ ਨੇ, ਜਿਹੜੇ ਮਿਹਨਤ ਕਰ ਰਹੇ ਨੇ, ਉਹ ਹਜੇ ਤੱਕ ਦਿਖਾਈ ਦੇ ਹੀ ਨਹੀਂ ਰਹੇ। ਮਤਲਬ ਸਰਕਾਰ ਚਾਹੁੰਦੀ ਆ ਕਿ ਇਹ ਮੁਲਾਜ਼ਮ ਘਰੋਂ ਘਰੀ ਜਾ ਕੇ, ਪਿੰਡਾਂ ਜਾ ਕੇ ਸਾਡਾ ਜਲੂਸ ਕੱਢਣ, ਸ਼ਾਇਦ ਤਾਂ ਇਹ ਸਾਨੂੰ ਪੱਕਾ ਕਰਨਗੇ। ਪਰ ਅਸੀਂ ਨਹੀਂ ਚਾਹੁੰਦੇ ਵੀ ਅਸੀਂ ਇਹ ਕੰਮ ਕਰੀਏ। ਠੀਕ ਆ ਜੀ, ਅਸੀਂ ਚਾਹੁੰਦੇ ਹਾਂ ਕਿ ਸਰਕਾਰ ਨੇ ਜੋ ਸਾਡੇ ਨਾਲ ਵਾਅਦਾ ਕੀਤੇ ਸੀਗੇ ਉਹ ਵਾਅਦੇ ਪੂਰੇ ਕਰੇ, ਸਾਨੂੰ ਪੱਕੇ ਕਰੇ। ਸਾਡਾ ਨੋਟੀਫਿਕੇਸ਼ਨ ਹੋਣ ਵਾਲਾ, ਉਹ ਸੀਐਮ ਸਾਹਿਬ ਤੇ ਸਾਡੇ ਮਹਿਕਮੇ ਦੇ ਜਿਹੜੇ ਮੰਤਰੀ ਨੇ ਉਹ ਇਹਨੂੰ ਪਹਿਲ ਦੇ ਆਧਾਰ ਤੇ ਨੇਪਰੇ ਚਾੜ੍ਹਨ ਸਾਡੇ ਕੰਮ ਨੂੰ, ਨਹੀਂ ਤੇ ਅਸੀਂ ਇਹ ਗਾਹਾਂ। ਅੱਜ ਤਾਂ ਚਲੋ ਠੀਕ ਆ, ਅਸੀਂ ਬਹੁਤ ਘੱਟ ਇਕੱਠ ਕੀਤਾ। ਜੇ ਅਸੀਂ ਇਕੱਠ ਕਰਨ ਤੇ ਆਉਂਦੇ ਤਾਂ ਇੱਥੇ 4-5 ਹਜ਼ਾਰ ਬੰਦੇ ਦਾ ਵੀ ਇਕੱਠ ਕਰਨ ਦੇ, ਕਿਉਂਕਿ ਜਿਹੜੀਆਂ ਨਰੇਗਾ ਦੀਆਂ ਲੇਬਰਾਂ ਨੇ ਉਹ ਘਰੇ ਬੈਠੀਆਂ ਨੇ, ਉਹ ਸਾਨੂੰ ਕਹਿੰਦੇ ਨੇ ਸਾਨੂੰ ਦੱਸੋ ਕਿੱਥੇ ਆਉਣਾ, ਸਾਡੇ ਅੱਧ ਬੋਲ ਤੇ ਉਹ ਇੱਥੇ ਪਹੁੰਚ ਜਾਣਗੀਆਂ। ਪਰ ਅਸੀਂ ਨਹੀਂ ਚਾਹੁੰਦੇ ਵੀ ਸਰਕਾਰ ਦਾ ਜਲੂਸ ਕੱਢਿਆ ਜਾਵੇ। ਠੀਕ ਆ ਜੀ।